ਭਾਜਪਾ ਐਮਪੀ ਅਤੇ bollywood ਅਦਾਕਾਰਾ ਕੰਗਨਾ ਰਣੌਤ ਆਪਣੀ ਆਉਣ ਵਾਲੀ ਫਿਲਮ ਐਮਰਜੈਂਸੀ ਨੂੰ ਲੈ ਕੇ ਕਾਫੀ ਸਮੇਂ ਤੋਂ ਸੁਰਖੀਆਂ 'ਚ ਹੈ। ਹਾਲ ਹੀ 'ਚ ਅਦਾਕਾਰਾ ਨੇ ਮੁੰਬਈ 'ਚ ਇੱਕ ਕਰੋੜ ਛਪੰਜਾ ਲੱਖ ਰੁਪਏ 'ਚ ਆਫਿਸ ਸਪੇਸ ਖਰੀਦਿਆ ਸੀ। ਹੁਣ ਸੁਣਨ 'ਚ ਆਇਆ ਕਿ ਕੰਗਨਾ ਨੇ ਮੁੰਬਈ ਦੇ ਬਾਂਦਰਾ ਦੇ ਪੋਲੀ ਹਿੱਲ ਇਲਾਕੇ 'ਚ ਸਥਿਤ ਆਪਣਾ ਬੰਗਲਾ ਬੱਤੀ ਕਰੋੜ ਰੁਪਏ 'ਚ ਵੇਚ ਦਿੱਤਾ ਹੈ। ਇਹ ਜਾਣਕਾਰੀ ਰਜਿਸਟ੍ਰੇਸ਼ਨ ਦਸਤਾਵੇਜ਼ਾਂ ਤੋਂ ਮਿਲੀ ਹੈ। ਦਸਤਾਵੇਜ਼ਾਂ ਮੁਤਾਬਕ ਕੰਗਨਾ ਨੇ ਬੰਗਲਾ ਸਤੰਬਰ ਦੋ ਹਜ਼ਾਰ ਸਤਾਰਾਂ 'ਚ ਵੀਹ ਕਰੋੜ ਰੁਪਏ 'ਚ ਖਰੀਦਿਆ ਸੀ। ਹੁਣ ਇਸ ਨੂੰ ਵੇਚ ਕੇ ਉਸ ਨੂੰ ਬਾਰਾਂ ਕਰੋੜ ਰੁਪਏ ਦਾ ਮੁਨਾਫਾ ਹੋਇਆ ਹੈ। ਇਹਨਾਂ ਜਾਇਦਾਦਾਂ ਦੇ ਦਸਤਾਵੇਜ਼ਾਂ ਵਿੱਚ ਖਰੀਦਦਾਰ ਦਾ ਨਾਂ ਵੀ ਸ਼ਾਮਲ ਹੈ। ਇਹ ਬੰਗਲਾ ਤਾਮਿਲਨਾਡੂ ਦੇ ਕੋਇੰਬਟੂਰ 'ਚ ਰਹਿਣ ਵਾਲੇ ਕਮਲੀਨੀ ਹੋਲਡਿੰਗਜ਼ ਦੀ ਪਾਰਟਨਰ ਸ਼ਵੇਤਾ ਬਥੀਜ਼ਾ ਨੇ ਖਰੀਦਿਆ ਹੈ। ਦਸਤਾਵੇਜ਼ਾਂ ਦੇ ਅਨੁਸਾਰ ਅਭਿਨੇਤਰੀ ਦਾ ਇਹ ਬੰਗਲਾ ਤਿੰਨ ਹਜ਼ਾਰ ਪਝੱਤਰ ਵਰਗ ਫੁੱਟ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਵਿੱਚ ਪੰਜ ਸੌ ਪੈਂਹਠ ਵਰਗ ਫੁੱਟ ਦੀ ਪਾਰਕਿੰਗ ਥਾਂ ਵੀ ਹੈ। ਇਸ ਸੌਦੇ ਦੀ ਰਜਿਸਟ੍ਰੇਸ਼ਨ ਪੰਜ ਸਤੰਬਰ ਨੂੰ ਹੋਈ ਸੀ, ਜਿਸ ਲਈ ਇੱਕ ਪੁਆਇੰਟ ਬਾਨਵੇਂ ਕਰੋੜ ਰੁਪਏ ਦੀ ਸਟੈਂਪ ਡਿਊਟੀ ਅਤੇ ਤੀਹ ਹਜ਼ਾਰ ਰੁਪਏ ਰਜਿਸਟ੍ਰੇਸ਼ਨ ਫੀ ਵੀ ਅਦਾ ਕੀਤੀ ਗਈ। ਪੋਲੀ ਹਿੱਲ ਵਿੱਚ ਸਥਿਤ ਕੰਗਨਾ ਦੀ ਇਹ ਉੱਚੀ ਜਾਇਦਾਦ ਹੈ, ਜਿਸ ਨੂੰ ਬੀ ਐਮ ਸੀ ਨੇ ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ ਨੁਕਸਾਨ ਪਹੁੰਚਾਇਆ ਸੀ। ਫਿਰ ਉਸਦੇ ਬੰਗਲੇ ਦੀ ਨਾਜਾਇਜ਼ ਉਸਾਰੀ ਦੇ ਆਧਾਰ ਤੇ ਭੰਨਤੋੜ ਵੀ ਕੀਤੀ ਸੀ। ਵਰਕ ਫਰੰਟ ਦੀ ਗੱਲ ਕਰੀਏ ਤਾਂ ਕੰਗਨਾ ਦੀ ਫਿਲਮ ਐਮਰਜੈਂਸੀ ਨੂੰ ਕੁਝ ਬਦਲਾਅ ਤੋਂ ਬਾਅਦ ਸੈਂਸਰ ਬੋਰਡ ਨੇ ਸਰਟੀਫਿਕੇਟ ਦੇ ਦਿੱਤਾ ਹੈ। Central Board of Film Certification ਨੇ ਫਿਲਮ ਨੂੰ ਯੂ ਏ ਸਰਟੀਫਿਕੇਸ਼ਨ ਦਿੱਤਾ ਹੈ। ਸੀ ਬੀ ਐਫ ਸੀ ਨੇ ਇਸ ਫਿਲਮ ਦੇ ਕਈ ਦ੍ਰਿਸ਼ਾਂ ਤੇ ਇਤਰਾਜ਼ ਜਤਾਇਆ। ਹੁਣ ਇਹ ਫਿਲਮ ਕਈ ਕਟੌਤੀਆਂ ਤੇ ਬਦਲਾਅ ਤੋਂ ਬਾਅਦ ਕੁਝ ਹਫ਼ਤਿਆਂ 'ਚ ਰਿਲੀਜ਼ ਹੋਵੇਗੀ। ਭਾਜਪਾ ਐਮਪੀ ਅਤੇ bollywood ਅਦਾਕਾਰਾ ਕੰਗਨਾ ਰਣੌਤ ਆਪਣੀ ਆਉਣ ਵਾਲੀ ਫਿਲਮ ਐਮਰਜੈਂਸੀ ਨੂੰ ਲੈ ਕੇ ਕਾਫੀ ਸਮੇਂ ਤੋਂ ਸੁਰਖੀਆਂ 'ਚ ਹੈ। ਹਾਲ ਹੀ 'ਚ ਅਦਾਕਾਰਾ ਨੇ ਮੁੰਬਈ 'ਚ ਇੱਕ ਕਰੋੜ ਛਪੰਜਾ ਲੱਖ ਰੁਪਏ 'ਚ ਆਫਿਸ ਸਪੇਸ ਖਰੀਦਿਆ ਸੀ। ਹੁਣ ਸੁਣਨ 'ਚ ਆਇਆ ਕਿ ਕੰਗਨਾ ਨੇ ਮੁੰਬਈ ਦੇ ਬਾਂਦਰਾ ਦੇ ਪੋਲੀ ਹਿੱਲ ਇਲਾਕੇ 'ਚ ਸਥਿਤ ਆਪਣਾ ਬੰਗਲਾ ਬੱਤੀ ਕਰੋੜ ਰੁਪਏ 'ਚ ਵੇਚ ਦਿੱਤਾ ਹੈ। ਇਹ ਜਾਣਕਾਰੀ ਰਜਿਸਟ੍ਰੇਸ਼ਨ ਦਸਤਾਵੇਜ਼ਾਂ ਤੋਂ ਮਿਲੀ ਹੈ। ਦਸਤਾਵੇਜ਼ਾਂ ਮੁਤਾਬਕ ਕੰਗਨਾ ਨੇ ਬੰਗਲਾ ਸਤੰਬਰ ਦੋ ਹਜ਼ਾਰ ਸਤਾਰਾਂ 'ਚ ਵੀਹ ਕਰੋੜ ਰੁਪਏ 'ਚ ਖਰੀਦਿਆ ਸੀ। ਹੁਣ ਇਸ ਨੂੰ ਵੇਚ ਕੇ ਉਸ ਨੂੰ ਬਾਰਾਂ ਕਰੋੜ ਰੁਪਏ ਦਾ ਮੁਨਾਫਾ ਹੋਇਆ ਹੈ। ਇਹਨਾਂ ਜਾਇਦਾਦਾਂ ਦੇ ਦਸਤਾਵੇਜ਼ਾਂ ਵਿੱਚ ਖਰੀਦਦਾਰ ਦਾ ਨਾਂ ਵੀ ਸ਼ਾਮਲ ਹੈ। ਇਹ ਬੰਗਲਾ ਤਾਮਿਲਨਾਡੂ ਦੇ ਕੋਇੰਬਟੂਰ 'ਚ ਰਹਿਣ ਵਾਲੇ ਕਮਲੀਨੀ ਹੋਲਡਿੰਗਜ਼ ਦੀ ਪਾਰਟਨਰ ਸ਼ਵੇਤਾ ਬਥੀਜ਼ਾ ਨੇ ਖਰੀਦਿਆ ਹੈ। ਦਸਤਾਵੇਜ਼ਾਂ ਦੇ ਅਨੁਸਾਰ ਅਭਿਨੇਤਰੀ ਦਾ ਇਹ ਬੰਗਲਾ ਤਿੰਨ ਹਜ਼ਾਰ ਪਝੱਤਰ ਵਰਗ ਫੁੱਟ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਵਿੱਚ ਪੰਜ ਸੌ ਪੈਂਹਠ ਵਰਗ ਫੁੱਟ ਦੀ ਪਾਰਕਿੰਗ ਥਾਂ ਵੀ ਹੈ। ਇਸ ਸੌਦੇ ਦੀ ਰਜਿਸਟ੍ਰੇਸ਼ਨ ਪੰਜ ਸਤੰਬਰ ਨੂੰ ਹੋਈ ਸੀ, ਜਿਸ ਲਈ ਇੱਕ ਪੁਆਇੰਟ ਬਾਨਵੇਂ ਕਰੋੜ ਰੁਪਏ ਦੀ ਸਟੈਂਪ ਡਿਊਟੀ ਅਤੇ ਤੀਹ ਹਜ਼ਾਰ ਰੁਪਏ ਰਜਿਸਟ੍ਰੇਸ਼ਨ ਫੀ ਵੀ ਅਦਾ ਕੀਤੀ ਗਈ। ਪੋਲੀ ਹਿੱਲ ਵਿੱਚ ਸਥਿਤ ਕੰਗਨਾ ਦੀ ਇਹ ਉੱਚੀ ਜਾਇਦਾਦ ਹੈ, ਜਿਸ ਨੂੰ ਬੀ ਐਮ ਸੀ ਨੇ ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ ਨੁਕਸਾਨ ਪਹੁੰਚਾਇਆ ਸੀ। ਫਿਰ ਉਸਦੇ ਬੰਗਲੇ ਦੀ ਨਾਜਾਇਜ਼ ਉਸਾਰੀ ਦੇ ਆਧਾਰ ਤੇ ਭੰਨਤੋੜ ਵੀ ਕੀਤੀ ਸੀ। ਵਰਕ ਫਰੰਟ ਦੀ ਗੱਲ ਕਰੀਏ ਤਾਂ ਕੰਗਨਾ ਦੀ ਫਿਲਮ ਐਮਰਜੈਂਸੀ ਨੂੰ ਕੁਝ ਬਦਲਾਅ ਤੋਂ ਬਾਅਦ ਸੈਂਸਰ ਬੋਰਡ ਨੇ ਸਰਟੀਫਿਕੇਟ ਦੇ ਦਿੱਤਾ ਹੈ। Central Board of Film Certification ਨੇ ਫਿਲਮ ਨੂੰ ਯੂ ਏ ਸਰਟੀਫਿਕੇਸ਼ਨ ਦਿੱਤਾ ਹੈ। ਸੀ ਬੀ ਐਫ ਸੀ ਨੇ ਇਸ ਫਿਲਮ ਦੇ ਕਈ ਦ੍ਰਿਸ਼ਾਂ ਤੇ ਇਤਰਾਜ਼ ਜਤਾਇਆ। ਹੁਣ ਇਹ ਫਿਲਮ ਕਈ ਕਟੌਤੀਆਂ ਤੇ ਬਦਲਾਅ ਤੋਂ ਬਾਅਦ ਕੁਝ ਹਫ਼ਤਿਆਂ 'ਚ ਰਿਲੀਜ਼ ਹੋਵੇਗੀ।